ਮਡੇ ਆਵਾਜ਼ ਚੋਕਾ ਜੀ ਨੂੰ ਬਹੁਤ ਕੀਤਾ ਯਾਰਾ ਕੈਪਟਨ ਮਪਰੀ ਤੋਂ ਅਦਸਤ ਕਿਦ ਰਿ ਲੰਭਾ ਕਟਾਉਣ ਬਦਮ ਰਾਜੀ ਵਿਜੇਸ਼ ਪੱਟੇ ਜੀ ਤੇ ਸਮੂਹ ਜੀ ਇੰਦੇ ਟੀਮ ਨੂੰ ਅੱਜ ਦੇ ਇਸ ਕਵਲ ਦਿਹਾੜੇ ਦੇ ਉਤੇ ਬਹੁਤ ਬਹੁਤ ਮੁਬਾਰਕਬਾਦ ਬਹੁਤ ਬਹੁਤ ਵਧਾਈ ਕੌਫੜੀ ਬੰਦਾ ਕਰਨ ਨੂੰ ਨਾ ਚਾਹਤ ਕਰਨਾ ਪਿਆਰ ਕਰਨਾ ਇਸ ਦੇ ਪਿੱਛੇ ਅਗਰ ਦੇਖਿਆ ਜਾਏ ਜੰਦਰ ਸ਼ਹਿਰ ਵਿੱਚ ਪੰਜਾਬ ਕੇਸ਼ਰੀ ਗਰੂਪ ਦੀ ਬਹੁਤ ਵੱਡੀ ਪੇਨ ਹੈ। ਮਹਿੰਦਰ ਭਗਤ ਜੀ ਦਾ ਲਾਜਤ ਖਰੋੜੀ ਜੀ ਦਾ ਹੋਰ ਗੁਰੇ ਜੀ ਦਾ ਉਹ ਸ਼ਹਿਰ ਦੇ ਅੰਦਰ ਜਿੱਥੇ ਕਿਸ਼ਨਾ वाल्मीकि हर हर वाल्मीकि सृष्टि कर्ता भगवान वाल्मीकि महाराज परुणा सागर लावपुष ਦੇ ਪਾਲਨਹਾਰ ਜਿਨ੍ਹਾਂ ਨੇ 1200 ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ 7 ਤਰੀਕ ਨੂੰ ਉਹਨਾਂ ਦਾ ਪ੍ਰਗਉਸ਼ ਮਨਾਇਆ ਜਾ ਰਿਹਾ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜਲੰਧਰ ਦੀ ਪਵਿੱਤਰ ਧਰਤੀ ਸ਼੍ਰੀ ਰਾਮ ਚੌਂ ਤੋਂ ਅੱਜ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਜਾ ਰਹੀ ਹੈ ਉਹਦੇ ਵਿੱਚ ਪੰਜਾਬ ਦੇ ਕੈਬਨਲ ਮੰਤਰੀ ਬਹੁਤ سارے ਆਏ ਨੇ ਕਿ ਮੈਂ ਉਹਨਾਂ ਦਾ ਤੈਨੂੰ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਜਲੰਧਰ ਦੀਆਂ ਵਾਲਮੀਕ ਸਭਾਵਾਂ ਸ਼ਹਿਰ ਦੀਆਂ ਅਦਰ ਪਿੰਡਾਂ ਦੀਆਂ ਜਿਨ੍ਹਾਂ ਨੇ ਇਕਜੁੱਟ ਹੋ ਕੇ ਸਿੱਧੀ ਵਾਲਮੀਕ ਸਭਾ ਨੂੰ ਅੱਜ ਸਾਡੇ ਨਾਲ ਸਾਡੇ ਚੱਲ ਰਿਹਾ ਹੈ ਤੇ ਮੈਂ ਉਹਨਾਂ ਨੂੰ ਵੀ ਤਿਆਨ ਤੋਂ ਧੰਨਵਾਦ ਕਰਦਾ ਜੈ ਵਾਲਮੀਕੀ ਹਾਂ ਜੈ ਵਾਲਮੀਕੀ ਵਾਲਮੀਕੀ ਮੈਂ ਰਾਜਮਾ ਰਾਜੂ ਸਿੱਧੀ ਵਾਲਮੀਕੀ ਸਭਾ ਚੇਅਰਮੈਨ ਅੱਜ ਇਹ ਇੱਕ ਬਿੰਦੂ ਸ਼ੋਭਾ ਯਾਤਰਾ ਦੀ ਅਸਲੀ ਬਹੁਤ ਸੁੰਦਰ ਸੁੰਦਰ ਝਾਰਨੀ ਆ ਔਰ ਸਾਡੇ ਜਿੰਨੇ ਵੀ ਮੰਤਰੀ ਸਾਹਿਬ ਆਏ ਸਾਡੀ ਔਲਾਦ ਦੇ ਰਹਿਣ ਵੇ ਸਾਰਿਆਂ ਨੂੰ ਸ਼ੁਭ ਯਾਤਰਾ ਗੱਡੀ ਜਾਂਦੀ ਆ ਔਰ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਹੁਣ ਰੂਟ ਪਲਾਨ ਵੀ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਸਾਰਾ ਸ਼ੁਰੂ ਹੋ ਕੇ ਪ੍ਰਭੂ ਰਾਮ ਚੌਂਕ ਤੋਂ ਸ਼ੁਰੂ ਹੋ ਕੇ ਲਵਕੁਸ਼ ਚੌਂਕ ਸਾਰਿਆਂ ਨੂੰ ਕਰ ਦਿੰਦਾ ਵਾਲੀ ਮਹੱਲੇ ਸਮਾਨ ਤੋਂ ਜੈ ਵਾਲਮੀਕੀ ਹਰ ਹਰ ਵਾਲਮੀਕੀ